ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਇਹ ਵੀਡੀਓ ਕੱਲ੍ਹ ਦੀ ਆ, ਕੱਲ੍ਹ ਸ਼ੂਟ ਕੀਤੀ ਸੀ ਆਪਾਂ, ਕੱਲ੍ਹ ਸਪਰੇਅ ਕਰ ਰਹੇ ਸੀਗੇ। ਅੱਜ ਤਾਂ ਮੀਂਹ ਕਾਫੀ ਪੈ ਰਿਹਾ। ਸੋ ਝੋਨਾ ਆਪਣਾ ਜਿਹੜਾ ਵਾ ਦਾ 5-7% ਜਿਹੜਾ ਨਿਸਰਿਆ ਵਾ ਅਤੇ ਸਪਰੇਅ ਜਿਹੜੀ ਆਪਾਂ ਕੱਲ੍ਹ ਕੀਤੀ ਆ ਅਤੇ ਤੁਹਾਨੂੰ ਦਿਖਾਉਣੇ ਆ ਕਿਹੜੀ ਕਿਹੜੀ ਸਪਰੇਅ ਆਪਾਂ ਜਿਹੜੀ ਆ ਉਹ ਕਰ ਰਹੇ ਹਾਂ। ਸੋ ਸਪਰੇਆਂ ਜਿਹੜੀਆਂ ਕਦੀ ਵੀ ਜਿਹੜੀ ਆਪਾਂ ਫੰਗੀਸਾਈਡ ਕਰਨਾ ਵਾ, ਉਹ ਬਿਲਕੁਲ ਜਿਹੜਾ ਵਾ ਦੋ ਸਾਲਟ ਵਾਲਾ ਕਰਿਓ, ਦੋ ਤੋਂ ਘੱਟ ਵਾਲਾ ਨਾ ਕਰਿਓ ਅਤੇ ਚੰਗੀ ਕੰਪਨੀ ਦਾ ਜਿਹੜਾ ਕਰਿਓ। ਆਪਾਂ ਕਰ ਰਹੇ ਹਾਂ ਜੀ ਆਪਣਾ ਅਜੋਕਸੀਸਟ੍ਰੋਬਿਨ ਅਤੇ ਜਿਹੜਾ ਡੈਫਨੋਕਨਾਜੋਲ ਆਪਾਂ ਇਹ ਕਰ ਰਹੇ ਹਾਂ। ਨਾਲ ਆਪਾਂ ਪਾ ਰਹੇ ਹਾਂ ਲਿਕੁਇਡ ਪੋਟਾਸ਼ ਅਤੇ ਇੱਕ ਜਿਹੜੀ ਆਹ ਸੁੰਡੀ ਵਾਲੀ ਕਰ ਰਹੇ ਹਾਂ। ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਕਰ ਸਕਦੇ ਜੇ। ਅਤੇ ਮੇਨ ਦਵਾਈ ਜਿਹੜੀ ਆਪਾਂ ਪਾਉਣੀ ਆ, ਸਿਰਫ ਜਿਹੜਾ ਵਾ 60 ਕੁ ਰੁਪਏ ਦਾ ਖਰਚਾ ਕਿੱਲੇ ਦਾ, ਉਹ ਪਾਉਣਾ ਨਾ ਭੁੱਲਿਓ। ਆਹ ਜਿਹੜਾ ਛੋਟਾ ਜਿਹਾ ਪੈਕਟ ਤੁਹਾਨੂੰ ਦਿਖ ਰਿਹਾ, ਸਟ੍ਰੈਪਟੋਮਾਈਸਿਨ ਪਲੱਸ ਟੈਟਰਾਸਾਈਕਲੀਨ, ਇਹ ਜਿਹੜਾ ਵਾ ਆਪਣੇ ਬੂਟੇ ਨੂੰ ਕੋਈ ਵੀ ਬਿਮਾਰੀ ਆ ਗਈ ਆ, ਉਹਨੂੰ ਰੋਕਣ ਵਿੱਚ ਬਹੁਤ ਜ਼ਿਆਦਾ ਸਹਾਇਤਾ ਕਰਦਾ। ਸੋ ਬਿਮਾਰੀ ਨੂੰ ਜਿਹੜਾ ਵਾ ਅੱਗੇ ਵਧਣ ਤੋਂ ਇਹ ਰੋਕਦਾ। ਬਹੁਤਾ ਜ਼ਿਆਦਾ ਮਹਿੰਗਾ ਨਹੀਂ ਹੈ, 30 ਰੁਪਏ ਦੀ ਇੱਕ ਪੁੜੀ ਆ। 2 ਤੋਂ 3 ਪੁੜੀਆਂ ਆਪਾਂ ਕਿੱਲੇ ਦੀਆਂ ਪਾ ਸਕਦੇ ਹਾਂ। ਸੋ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਧੰਨਵਾਦ ਜੀ।